40 ਸਾਲ ਹੋ ਗਏ ਹੈ ਜਦੋਂ ਹਿੰਦੂਤਵਾ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਫੌਜ ਦੇ ਹਮਲੇ ਕੀਤੇ ਸੀਗੇ। ਉਹ ਜਿਹੜਾ ਮੌਕਾ ਸੀ, ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਜਾਬਰ ਹਮਲਾ ਸਿਰਫ 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ, ਅਫਗਾਨ ਨੇ ਕੀਤਾ ਸੀ। ਪਰ 1984 ਦੇ ਵਿੱਚ
ਬਸ ਹਲਾਣਾ ਬਾਈ, ਹਲਾਣਾ।
ਇੰਦਰਾ ਗਾਂਧੀ, ਬੀਜੇਪੀ ਤੇ ਬਾਕੀਆਂ ਦੀਆਂ ਪਾਰਟੀਆਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ। ਪਹਿਲੇ ਹਮਲੇ ਦੇ ਵਿੱਚ ਬਾਬਾ ਦੀਪ ਸਿੰਘ, ਜੋ ਟਕਸਾਲ ਦੇ ਪਹਿਲੇ ਮੁਖੀ ਸੀ, ਉਹਨਾਂ ਨੇ ਅਬਦਾਲੀ ਦਾ ਮੁਕਾਬਲਾ ਕੀਤਾ। ਦੂਜਾ ਹਮਲਾ 1984 ਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਤਿੰਨ ਫੌਜਾਂ ਦਾ ਮੁਕਾਬਲਾ ਕੀਤਾ। ਹਿੰਦੁਸਤਾਨ ਦੀ ਸਰਕਾਰ ਸੀ, ਰੂਸ ਦੀ ਫੌਜ ਸੀ, ਬਰਤਾਨੀਆ ਦੀ ਫੌਜ ਸੀ। ਅੰਤ ਤੱਕ ਸਿੱਖ ਲੜਦੇ ਰਹੇ 72 ਘੰਟੇ। ਇਹ ਤਿੰਨ ਜਿਹੜੀਆਂ ਐਟਮ ਬੰਬ ਜਿਨ੍ਹਾਂ ਕੋਲੇ ਹੈਗੇ ਆ, ਇਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਸਿੱਖਾਂ ਨੇ ਤੇ ਉਹਨਾਂ ਦੇ ਆਗੂ ਸੰਤ ਜਰਨੈਲ ਸਿੰਘ ਨੇ। ਜਦੋਂ ਅਗਲੇ ਦਿਨ ਮੈਂ BBC ਤੋਂ ਖਬਰ ਸੁਣੀ ਕਿ ਦਰਬਾਰ ਸਾਹਿਬ ਦੇ ਉੱਤੇ ਹਿੰਦ ਹਕੂਮਤ ਨੇ ਫੌਜੀ ਹਮਲੇ ਕਰਤੇ ਹੈ ਤੇ ਹਜ਼ਾਰਾਂ ਸਿੱਖ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਕਰ ਦਿੱਤੇ ਹੈ, ਮੇਰੀ ਰੂਹ ਨੂੰ ਇੰਨੀ ਸੱਟ ਲੱਗੀ ਕਿ ਮੈਂ ਆਪਣੀ ਨੌਕਰੀ ਤੋਂ ਅਸਤੀਫਾ ਦੇਤਾ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਜੋ ਸੰਤਾਂ ਦੇ ਬਚਨ ਸੀ, ਇਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ, ਇਨ ਗਰੀਬ ਸਿੱਖੋਂ ਕੋ ਦੋ ਬਾਦਸ਼ਾਹੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ, ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਗੀਆਂ, ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਹ ਦਿਨ ਗਿਆ, ਅੱਜ ਚੜ੍ਹਿਆ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਤੇ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ, ਉਹਦੀ ਪਾਲਣਾ ਕਰਦਾ ਰਿਹਾ। ਜੇ ਮੈਂ ਇਕੱਲਾ ਰਹਿੰਦਾ ਤਾਂ ਸਫਲਤਾ ਨਹੀਂ ਸੀ ਹੋਣੀ। ਤੁਸੀਂ ਮੇਰੇ ਨਾਲ ਚੱਲੇ ਹੋ। ਮਾੜੇ ਟਾਈਮ ਵੀ ਆਏ ਹੈ, ਅਜੇ ਚੰਗਾ ਟਾਈਮ ਨਹੀਂ ਆਇਆ, ਪਰ ਤਾਂ ਵੀ ਤੁਸੀਂ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਛੱਡੀ ਨਹੀਂ ਹੈ। ਮੈਨੂੰ ਬੜਾ ਫਖਰ ਹੈ ਕਿ ਅੱਜ ਸਾਡੀ ਸਟੇਜ ਦੇ ਉੱਤੇ ਸਰਦਾਰ ਅੰਮ੍ਰਿਤਪਾਲ ਸਿੰਘ, ਜੋ ਜੇਲ੍ਹ ਦੇ ਵਿੱਚ ਹੈਗੇ ਹੈ, ਖਡੂਰ ਸਾਹਿਬ ਦੇ ਕੈਂਡੀਡੇਟ ਹੈ, ਉਹਨਾਂ ਦੇ ਮਾਤਾ ਜੀ ਬੀਬੀ ਰਣਜੀਤ ਕੌਰ ਇੱਥੇ ਆਏ, ਸਟੇਜ ਤੋਂ ਬੋਲੇ। ਬੀਬੀ ਖਾਲੜਾ ਜੀ, ਜਿਨ੍ਹਾਂ ਨੇ ਬਹੁਤ ਦੁੱਖ ਝੱਲਿਆ, ਜੋ ਜਸਵੰਤ ਸਿੰਘ ਖਾਲੜੇ ਨੂੰ ਬੰਦ ਬੰਦ ਕਰਕੇ ਦਿੱਲੀ ਦੀ ਹਕੂਮਤ ਤੇ ਕੇਪੀਐਸ ਗਿੱਲ ਨੇ।